ਪੰਜਾਬ ਦੇ ਧਰਨੇ ਬਿਨਾਂ ਕਿਸੇ ਮਸਲੇ ਦਾ ਹੱਲ ਨਹੀਂ ਹੋ ਰਿਹਾ, ਕੀ ਕਾਰਨ ਮੰਨਦੇ ਜੀ?
ਕਾਰਨ ਇਹ ਆ ਵੀਰ ਜੀ ਵੀ ਅਸੀਂ ਜਿੰਨੇ ਵੀ ਪੱਚੀ ਤੀਹ ਪਿੰਡ ਆ, ਇਸ ਦਰਿਆ ਦੀ ਮਾਰ ਦੇ ਹਰ ਸਾਲ ਮਰਦੇ ਆ, ਤੇ ਮੁੜ ਕੇ ਚੰਦ ਬੰਦਿਆਂ ਨੂੰ ਮੁਆਵਜ਼ਾ ਦੇ ਕੇ ਤੇ ਕਹਿ ਦਿੰਦੇ ਆ ਵੀ ਅਸੀਂ ਮੁਆਵਜ਼ਾ ਦੇ ਦਿੰਦੇ, ਸਾਨੂੰ ਕਿਸੇ ਮੁਆਵਜ਼ੇ ਦੀ ਲੋੜ ਨਹੀਂ।
ਹੂੰ
ਕਿਉਂਕਿ ਹਰ ਸਾਲ ਇਹ ਪੁਲ ਜਿਹੜਾ ਵਾ, ਇਹਦੀ ਏਡੀ ਵੱਡੀ ਪ੍ਰੋਬਲਮ ਆ ਕਿ ਇੱਥੋਂ ਨਾ ਤਾਂ ਮਿੱਟੀ ਚੁੱਕਣ ਦੇ ਰਹੇ ਆ, ਤਾਂ ਜੇ ਤਾਂ ਇਹਨਾਂ ਨੇ ਮੁੱਲ ਵੇਚਣੀ ਆ ਫਿਰ ਸਰਕਾਰ ਆਪ ਵੇਚਦੀ ਆ ਵੀ ਅਸੀਂ ਪੈਸੇ ਮਿੱਟੀ ਵੇਚ ਕੇ ਵੀ ਪੈਸੇ ਖਾਈਏ, ਤੇ ਜੇ ਲੜਾਈ ਵਾਸਤੇ ਤਾਂ ਉਹ ਜਨਤਾ ਆਣ ਕੇ ਜਿਹੜੇ ਆ ਰੋਡ ਜਾਮ ਕਰਕੇ ਤੇ ਆਮ ਸਾਰੀ ਸੰਗਤ ਜਿਹੜੀ ਆ ਉਹ ਪਰੇਸ਼ਾਨ ਹੋ ਰਹੀ ਆ।
ਹੂੰ ਹੂੰ ਜੀ
ਹਰਭਜਨ ਸੌਰੀ ਭਗਵੰਤ ਮਾਨ ਜੀ ਹੁਣੀ ਇੱਥੇ ਇੱਕ ਸਾਲ ਪਹਿਲੋਂ ਆਏ ਆ, ਜਦੋਂ ਪਹਿਲੋਂ ਵੀ ਹੜ੍ਹ ਆਏ ਸੀ ਤੇ ਇਸੇ ਬੰਨ੍ਹ ਦੇ ਇਸੇ ਪੁਲ ਤੇ ਅਸੀਂ ਵੀ ਮੌਕੇ ਤੇ ਮੌਜੂਦ ਸੀ, ਤਾਂ ਉਦੋਂ ਵੱਡੀਆਂ ਵੱਡੀਆਂ ਮਸ਼ੀਨਾਂ ਦੇ ਦਾਅਵੇ ਕਰਕੇ ਵੀ ਵੱਡੀਆਂ ਵੱਡੀਆਂ ਮਸ਼ੀਨਾਂ ਲਿਆ ਕੇ ਤੇ ਅਸੀਂ ਰੇਤੋ ਇੱਥੋਂ ਉੱਦਾਂ ਹੀ ਚੁੱਕ ਦਿਆਂਗੇ, ਲੋਕੀ ਕਹਿਣਗੇ ਵੀ ਰੇਤੋ ਗਈ ਕਿੱਧਰ।
ਬਿਲਕੁਲ, ਇਸੇ ਬੰਨ ਤੇ ਖੜੇ ਜਿੱਥੇ ਤੁਸੀਂ ਜੀ। ਹੂੰ ਹੂੰ
ਤਿੰਨ ਸਾਲ ਸਾਡੇ ਚੁਟਕਲਿਆਂ ਦੇ ਵਿੱਚ ਲੰਘਾਏ ਆ, ਤੇ ਹੁਣ ਅਸੀਂ ਚੁਟਕਲੇ ਸੁਣ ਸੁਣ ਕੇ ਅੱਕ ਗਏ ਆ ਤੇ ਹਾਰ ਕੇ ਸਾਨੂੰ ਇਹ ਧਰਨਾ ਲਾਉਣਾ ਪਿਆ।
ਹੂੰ ਹੂੰ
ਹੋਰ ਇਹੋ ਹੀ ਸਾਡੀ ਮੰਗ ਆ ਵੀ ਇੱਥੋਂ ਮਿੱਟੀ ਚੁਕਾਈ ਜਾਵੇ ਤੇ ਇਹ ਜਿਹੜੀ ਲੋਕ ਆ ਇਹ ਇੱਥੋਂ ਦੇ ਜਿਹੜੇ ਹਰ ਸਾਲ ਜਿਨ੍ਹਾਂ ਦਾ ਜਾਨੀ ਔਰ ਮਾਲੀ ਨੁਕਸਾਨ ਹੁੰਦਾ ਇਹ ਬਚ ਜਾਣ।
ਹੂੰ ਬਿਲਕੁਲ ਜੀ। ਵੇਖੋ, ਕੋਈ ਨੌਕਰੀ ਦੀ ਮੰਗ ਨਹੀਂ ਕਰ ਰਹੇ ਵੀ ਸਾਡੇ ਪੁੱਤ ਨੂੰ ਨੌਕਰੀ ਦਿੱਤੀ ਜਾਏ, ਸਾਨੂੰ ਆਹ ਸੁਵਿਧਾ ਦਿੱਤੀ ਜਾਏ। ਕਹਿੰਦੇ ਵੀ ਸਾਨੂੰ ਮੁਆਵਜ਼ਾ ਵੀ ਨਹੀਂ ਚਾਹੀਦਾ, ਪਰ ਦਰਿਆ ਖਾਲੇ ਜਾਣ। ਔਰ ਪਿਛਲੀ ਵਾਰ ਵੀ ਇਹੋ ਮੰਗ ਰੱਖੀ ਸੀ ਔਰ ਸੀਐਮ ਸਾਹਿਬ ਨੇ ਕਿਹਾ ਦਰਿਆ ਖਾਲੇ ਜਾਣਗੇ, ਪਰ ਅੱਜ ਵੀ ਇਹ ਸਾਰੇ ਭੈਣ ਭਰਾ ਸਾਡੇ ਜ਼ਿਮੀਦਾਰ ਫਿਰ ਉੱਥੇ ਖੜੇ ਨੇ। ਹਾਂਜੀ।
ਹਾਂਜੀ, ਇਹ ਵੱਡੀ ਪ੍ਰੋਬਲਮ ਇਹੋ ਹੀ ਆ ਜੀ ਜਿਹੜੀ ਕਿ ਆ ਸਾਡੇ ਸਰਪੰਚ ਸਾਹਿਬ ਨੇ ਦੱਸੀ ਆ, ਕਿਉਂਕਿ ਇਹ ਜਿਹੜਾ ਦਰਿਆ ਹੈ, ਜਿਹੜੀਆਂ ਸਾਡੀਆਂ ਪੈਲੀਆਂ ਆ, ਪਰਲਾ ਬੰਨ ਜਿਹੜਾ ਹੈ ਉਹਦੇ ਨਾਲ ਤਕਰੀਬਨ ਅੱਠ ਫੁੱਟ ਇਹ ਉੱਚਾ।
ਹੂੰ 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 ਅੱਛਾ, ਦਰਿਆ ਵਿੱਚੋਂ ਢਿੱਡ ਕੱਢ ਕੇ ਉੱਚਾ ਹੋ ਗਿਆ।
ਹਾਂਜੀ, ਉੱਚਾ ਹੋ ਗਿਆ। ਉੱਥੇ ਇਹਨੂੰ ਜੀ ਬਹੁਤ ਚਿਰ ਖਾਲਿਆ ਹੀ ਨਹੀਂਗਾ, ਜੋ ਮਤਲਬ
ਕਿੰਨੇ ਸਾਲ ਹੋ ਗਏ ਖਾਲੇ ਨੂੰ?
ਖਾਲਿਆ ਗਿਆ ਹੀ ਨਹੀਂ,
ਇਹ ਸਰਕਾਰਾਂ ਬਣੀਆਂ।
ਹੈ
ਖਾਲਾ ਗਿਆ ਹੀ ਨਹੀਂਗਾ। ਸਰਕਾਰ ਮਿੱਟੀ ਨਹੀਂ ਚੁੱਕਣ ਦਿੰਦੀ ਰੋਕ ਨੂੰ।
ਨਹੀਂ ਤੇ ਇਹ ਤੇ ਵੇਖੋ, ਬਰਸਾਤਾਂ ਤੋਂ ਪਹਿਲਾਂ, ਮਾਨਸੂਨ ਤੋਂ ਪਹਿਲਾਂ ਸਰਕਾਰਾਂ ਦੇ ਫਰਜ਼ ਬਣਦੇ ਦਰਿਆ ਖਾਲਨੇ।
ਮੈਂ ਕਿਹਾ ਜੀ ਬੜਾ ਕੁਛ ਕਰ ਰਹੀ ਹੈ ਭਗਵੰਤ ਮਾਨ ਵੀ। ਉਧਰ ਇਸ ਕਿਸ਼ਤ ਦੇ ਵਿੱਚ ਆਏ ਸੀਗੇ ਤੇਈ ਦੇ ਵਿੱਚ, ਅਸੀਂ ਵੀ ਕੋਲ ਸੀਗੇ, ਤੇ ਉਦੋਂ ਇਹ ਕਹਿੰਦੇ ਸੀ ਕਿ ਅਸੀਂ ਇਹਨੂੰ ਖਾਲਾਂਗੇ, ਇਹਨੂੰ ਬਿਲਕੁਲ ਨੀਵਾਂ ਕਰ ਦਿਆਂਗੇ, ਨੀਵਾਂ ਕਰਕੇ ਪਾਣੀ ਇੱਥੇ ਦਿੱਕਤ ਨਾ ਆਊਗੀ, ਲੋਕ ਜਿਹੜੇ ਉਹ ਸੁਖੀ ਵਸਣਗੇ।
ਹੂੰ ਹੂੰ ਹੂੰ
ਤੇ ਭਗਵੰਤ ਮਾਨ ਜੀ ਹੁਣ ਜੀ ਤਿੰਨ ਸਾਲ ਹੋ ਗਏ, ਅੱਜ ਤੱਕ ਵੜੇ ਨਹੀਂ ਇੱਥੇ।
ਬਿਲਕੁਲ ਜੀ।
ਦੂਜੀ ਗੱਲ ਇਹ ਆ, ਜਦੋਂ ਬੰਨ ਟੁੱਟਾ, ਇੱਧਰਲੇ ਬੰਨੇ ਫੁੱਟ ਫੁੱਟ ਪਾਣੀ ਸੀਗਾ ਦਰਿਆ ਦੇ ਵਿੱਚ, ਉੱਥੇ ਬਾਰਾਂ ਫੁੱਟ ਪਾਣੀ ਦਰਿਆ ਦੇ, ਚੁੰਬੀ ਲਾਉਂਦੇ, ਚੁੰਬੀ ਥੱਲੇ ਪੈਰ ਨਹੀਂ ਸੀ ਲੱਗਦੇ, ਤੇ ਬੰਨ ਦੇ ਉੱਪਰ ਦੀ ਪਾਣੀ ਹੋ ਗਿਆ ਸੀਗਾ।
ਹੂੰ ਹੂੰ
ਇਸ ਕਰਕੇ ਜਿਹੜਾ ਇਹ ਬੰਨ ਵਾ, ਆਹ ਜਿਹੜਾ ਪਿੱਛੇ ਮਿੱਟੀ ਆ, ਡਲਾ ਵੱਜਾ ਹੋਇਆ ਇਹਦਾ ਥੇ ਵੱਜਾ, ਇਹ ਚੱਕਿਆ ਜਾਵੇ ਤੇ ਪਾਣੀ ਜਿਹੜਾ ਬਿਲਕੁਲ ਥੱਲੇ ਇੱਥੇ ਮੇਰਾ ਖਿਆਲ ਆ ਵੀ ਬਿਲਕੁਲ ਇਹ ਜਿੱਥੇ ਉਹਨਾਂ ਦਾ ਪੋਜੀਸ਼ਨ ਆ ਥੱਲੇ ਦੀ, ਇਹ ਤੋਂ ਵੀ ਥੱਲੇ ਪਾਣੀ ਜਾ ਸਕਦਾ।
ਹੂੰ ਹੂੰ ਹੂੰ
ਇਹ ਜਿਹੜੇ ਬੰਨ ਆ, ਇਹਨਾਂ ਨੂੰ ਕੋਈ ਮਾਰ ਨਹੀਂ ਹੋ ਸਕਦੀ, ਪਾਣੀ ਦੀ ਕੁਛ ਨਹੀਂ ਹੋ ਸਕਦਾ, ਲੋਕ ਵੀ ਸੁਖੀ ਵਸ ਸਕਦੇ। ਸਭ ਕੁ ਆਹ ਜਿਹੜਾ ਪ੍ਰੋਗਰਾਮ ਬਣਿਆ, ਲੋਕ ਕਰੇ ਝੋਨਾ ਲਾ ਕੇ, ਕਿਸੇ ਦਾ ਰੜਾ ਪਿਆ, ਕਿਸੇ ਦੇ ਖਾਦ ਪਾਉਣੀ, ਕਿਸੇ ਦੇ ਕੁਛ ਕਰਨ ਵਾਲੀ, ਕਿਸੇ ਨੇ ਨੀਰ ਕੱਢਣਾ, ਉਹ ਇੱਥੇ ਆਣ ਕੇ ਬੈਠੇ ਧਰਨੇ ਤੇ।
ਬਿਲਕੁਲ
ਇਹ ਬਿਲਕੁਲ ਮਜਬੂਰੀ ਕਾਰਨ ਬੈਠੇ, ਇਹਨਾਂ ਕੋਈ ਚਾਅ ਨਹੀਂ ਗਾ ਇਸ ਕੰਮ ਦਾ। ਇਹ ਗੌਰਮੈਂਟ ਨੇ ਸੋਚਣਾ ਚਾਹੀਦਾ ਵੀ ਸਾਨੂੰ ਜਿਹੜਾ ਇਹ ਖੋਦਣਾ ਚਾਹੀਦਾ ਨੂੰ, ਇਹਨੂੰ ਖੋਦ ਕੇ ਇਹਨੂੰ ਸਾਫ਼ ਕਰਨਾ ਚਾਹੀਦਾ, ਪਾਣੀ ਦਾ ਨਿਕਾਸ ਨਹੀਂ ਹੋਣਾ ਚਾਹੀਦਾ।
ਬਿਲਕੁਲ ਜੀ।